ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਲਫ਼ਜ਼ ਵਰਤੇ ਗਏ ਨੇ, ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲ- ਲਫ਼ਜ਼ ਬੋਲੇ ਗਏ ਨੇ। ਉਸ ਨੂੰ ਲੈ ਕੇ ਪੂਰੀ ਨਾਰੀ ਜਗਤ ਦੇ ਵਿੱਚ ਰੋਸ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਅਹੁਦੇ ਤੇ ਬੈਠ ਕੇ ਇਹੋ ਜਿਹੀ ਗੱਲ ਕਰਨਾ ਬਹੁਤ ਗਲਤ ਹੈ। ਮੇਰੇ ਨਾਲ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਸੁਰਿੰਦਰ ਕੋਚਰ ਜੀ ਬੈਠ ਮੌਜੂਦ ਨੇ।
ਯਾਦਗਾਰ ਕਮੇਟੀ।
ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਟਰਸਟੀ ਨੇ ਸੁਰਿੰਦਰ ਕੋਚਰ ਜੀ। ਮੈਂ ਗੱਲ ਕਰਾਂਗਾ। ਸੁਰਿੰਦਰ ਅ, ਜੀ, ਸਭ ਤੋਂ ਪਹਿਲਾਂ ਦੱਸੋ ਕਿ ਜੋ ਉਹਨਾਂ ਨੇ ਵਰਡ ਬੋਲੇ, ਕੀ ਇਹ ਬੋਲਣਾ ਚਾਹੀਦਾ ਜਿਸ ਪੋਸਟ ਤੇ ਹੈ?
ਵੈਸੇ ਪੋਸਟ ਦੀ ਤਾਂ ਗੱਲ ਪਿੱਛੋਂ ਕਰਾਂਗੇ। ਵੈਸੇ ਇਸ ਇੱਕ ਸਧਾਰਨ ਔਰਤ ਬਾਰੇ ਵੀ ਨਹੀਂ ਬੋਲਣੇ ਚਾਹੀਦੇ, ਕਿਸੇ ਵੀ ਔਰਤ ਬਾਰੇ, ਚਾਹੇ ਉਹ ਕਿਸੇ ਵੀ, ਉਹ ਤਾਂ ਇੱਕ ਸਮਾਜਿਕ ਕਾਰਕੁਨ ਹੈ, ਕਿਸੇ ਅਹੁਦੇ 'ਤੇ ਰਹਿ ਚੁੱਕੀ ਹੈ, ਇਸ ਕਰਕੇ ਉਹਦੇ ਬਾਰੇ ਤਾਂ ਬਿਲਕੁਲ ਨਹੀਂ ਬੋਲਣਾ ਚਾਹੀਦਾ, ਕਿਸੇ ਵੀ ਔਰਤ 'ਤੇ ਨਹੀਂ ਬੋਲਣਾ ਚਾਹੀਦਾ।
ਇਸ ਨੂੰ ਲੈ ਕੇ ਵੀਮਨ ਕਮਿਸ਼ਨ ਵੱਲੋਂ ਵੀ ਉਹਨਾਂ ਨੂੰ ਤਲਬ ਕੀਤਾ ਗਿਆ। ਉਹਨਾਂ ਨੇ ਹਾਲਾਂਕਿ ਧਾਮੀ ਸਾਹਿਬ ਨੇ ਮਾਫੀ ਮੰਗ ਲਈ ਹੈ, ਕਿ ਮਾਫੀ ਸਹੀ ਹੈ ਉਨੀ ਤੱਕ ਜਿੰਨੀ ਦੇ ਮਾਫੀ ਮੰਗ ਲਈ, ਪਹਿਲਾਂ ਇਹ ਬੋਲ ਦਿੱਤਾ। ਤੁਸੀਂ ਕੀ ਸਮਝਦੇ ਹੋ, ਮਾਫੀ ਨੂੰ ਕੀ ਸਮਝਦੇ ਹੋ?
ਮਾਫੀ ਨੂੰ ਮੈਂ ਕਹਿੰਦੀ, ਪਹਿਲਾਂ ਅਪਸ਼ਬਦ ਬੋਲ ਕੇ ਪਿੱਛੋਂ ਮਾਫੀ ਮੰਗਣ ਦਾ ਕੋਈ ਮਤਲਬ ਨਹੀਂ ਹੁੰਦਾ। ਆਪਣੀ ਭਾਸ਼ਾ ਨੂੰ ਪਹਿਲਾਂ ਹੀ ਕੰਟਰੋਲ ਰੱਖੋ। ਪਹਿਲਾਂ ਕਹਿੰਦੇ ਆ ਨਾ, ਸਿਆਣਿਆਂ ਨੇ ਕਿਹਾ, ਸੌ ਵਾਰੀ ਸੋਚੋ
ਜੀ
ਫਿਰ ਬੋਲੋ।
ਅੱਛਾ, ਵੀਮਨ ਕਮਿਸ਼ਨ ਨੇ ਵੀ ਇਹ ਕਿਹਾ ਕਿ ਚਾਰ ਦਿਨ ਦੇ ਵਿੱਚ ਉਹਨਾਂ ਨੂੰ ਕਿਹਾ ਤਲਬ ਹੋਵੋ ਜਾਂ ਰਿਜ਼ਾਈਨ ਦਿਓ, ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ। ਤੁਸੀਂ ਕੀ ਕਹਿੰਦੇ ਹੋ?
ਮੈਂ ਇਸ ਤੇ ਪੋਲੀਟੀਕਲ ਮਸਲਾ ਹੈ, ਮੈਂ ਇਸ ਤੇ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਂ ਇਹਦੇ ਤੇ ਗਹਿਰਾਈ ਨਾਲ ਅਜੇ ਜ਼ਿਆਦਾ ਸਟੱਡੀ ਨਹੀਂ ਕੀਤੀ।
ਬਸ ਤੁਹਾਡਾ ਇਹ ਕਹਿਣਾ ਕਿ ਇੱਕ ਔਰਤ ਬਾਰੇ ਇਹ ਗੱਲ ਕਹਿਣਾ ਗਲਤ?
ਬਿਲਕੁਲ, ਬਹੁਤ ਮੰਦੀ ਭਾਸ਼ਾ ਔਰ ਇਸ ਤੇ ਬਿਲਕੁਲ ਅਸੀਂ ਪ੍ਰੋਟੈਸਟ ਹੈ। ਵੈਸੇ ਮੈਂ ਮੰਦਭਾਗੀ ਕਹਿੰਦੀ ਹਾਂ ਇੱਦਾਂ ਦੇ ਸ਼ਬਦ।
ਜੀ ਬਿਲਕੁਲ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਇਹੋ ਜਿਹੇ ਲੀਡਰ ਇਹੋ ਜਿਹੇ ਪੋਸਟ ਤੇ ਬਹਿ ਕੇ ਇਹੋ ਜਿਹਾ ਬਿਆਨ ਦੇਣਗੇ ਤੇ ਸਮਾਜ ਦੇ ਉੱਤੇ ਇਸ ਦਾ ਬੁਰਾ ਪ੍ਰਭਾਵ ਪਵੇਗਾ। ਕੈਮਰਾਮੈਨ ਰੋਬਿਨ ਸਿੰਘ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਲੰਧਰ।